ਕਸਬਾ ਆਦਮਪੁਰ ਦੇ ਆਮ ਆਦਮੀ ਪਾਰਟੀ ਦੇ ਦਲਜੀਤ ਸਿੰਘ ਨੂੰ ਪ੍ਰਭਾਰੀ ਐਲਾਨਣ ਤੇ ਇੱਕ ਅਹਿਮ ਮੀਟਿੰਗ ਕੀਤੀ ਗਈ ਅਤੇ door to door Aam Aadmi party ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਭਰੋਸਾ ਦਿਵਾਇਆ ਗਿਆ ਕਿ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਇਆ ਜਾਵੇਗਾ। ਇਸ ਮੌਕੇ ਦਲਜੀਤ ਸਿੰਘ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਪਰਮਜੀਤ ਸਿੰਘ ਨੇ ਇਸ ਬਾਰੇ ਗੱਲਬਾਤ ਸਾਂਝੀ ਕੀਤੀ।
ਆਮ ਆਦਮੀ ਦਾ ਪ੍ਰਭਾਰੀ ਆਦਮਪੁਰ ਤੋਂ ਕੱਲ ਸਾਡੀ ਮੀਟਿੰਗ ਹੋਈ, 4 ਤਰੀਕ ਵਾਲੇ ਦਿਨ ਮੀਟਿੰਗ ਹੋਈ, ਤਾਂ ਜਿਹਦੇ ਵਿੱਚ ਹਲਕਾ ਇੰਚਾਰਜ ਜੀਤ ਲਾਲ ਭੱਟੀ ਸ਼ਾਮਲ ਹੋਏ ਤੇ ਹੋਰ ਆਪਣੇ ਆਦਮਪੁਰ ਦੇ ਜਿਹੜੇ ਸਾਰੇ ਐਮਸੀ ਜਿਹੜੇ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਆ, ਉਹ ਸਾਰੇ ਸ਼ਾਮਲ ਹੋਏ, ਜਿਹਦੇ ਵਿੱਚ ਸਪੈਸ਼ਲ ਸੁਰਿੰਦਰ ਕੁਮਾਰ ਐਮਸੀ, ਸੁਰਿੰਦਰ ਕੁਮਾਰ ਐਮਸੀ, ਵਿਕਰਮ ਬੱਧਨ ਐਮਸੀ, ਅਮਰੀਕ ਸਿੰਘ ਐਮਸੀ, ਕ੍ਰਿਸ਼ਨਾ ਗਰੇਵਾਲ, ਸਰਪੰਚ ਹਰਵਿੰਦਰ ਸਿੰਘ ਬਿੰਦਾ ਤੇ ਹੋਰ ਪਤਵੰਤੇ ਸੱਜਣ ਸ਼ਾਮਲ ਹੋਏ। ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਕੱਲ ਤੋਂ ਚੋਣ ਅਭਿਆਨ ਸ਼ੁਰੂ ਕੀਤਾ ਜਾਊਗਾ, ਡੋਰ ਟੂ ਡੋਰ ਚੋਣ ਅਭਿਆਨ ਸ਼ੁਰੂ ਕੀਤਾ ਜਾਊਗਾ, ਜਿਹਦੇ ਵਿੱਚ ਇਹ ਸਾਰੇ ਇਹ ਪਤਵੰਤੇ ਸੱਜਣ ਐਮਸੀ ਤੇ ਹੋਰ ਨਾਲ ਸਾਡੇ ਸਾਥ ਦੇਣਗੇ ਤੇ ਅਸੀਂ ਸਾਰਾ ਮਤਲਬ ਡੋਰ ਟੂ ਡੋਰ ਲੋਕਾਂ ਨਾਲ ਸੰਪਰਕ ਕਰਾਂਗੇ ਤੇ ਆਮ ਆਦਮੀ ਪਾਰਟੀ ਦੀਆਂ ਜੋ ਪ੍ਰਾਪਤੀਆਂ ਆ, ਜੋ ਉਹਨਾਂ ਨੇ ਕੰਮ ਕੀਤੇ ਆ, ਉਹ ਲੋਕਾਂ ਨੂੰ ਦੱਸਾਂਗੇ ਤੇ ਉਸ ਦੇ ਆਧਾਰ ਤੇ ਲੋਕਾਂ ਤੋਂ ਵੋਟਾਂ ਮੰਗਾਂਗੇ।
ਸਾਰੇ ਸਾਥੀਆਂ ਨੂੰ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਆ, ਉਹਨਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਦਮਪੁਰ ਤੋਂ ਪਰਮਜੀਤ ਸਿੰਘ ਰਾਜਬੰਸ, ਮਾਰਕੀਟ ਕਮੇਟੀ ਚੇਅਰਮੈਨ ਆਦਮਪੁਰ ਤੋਂ। ਸਾਡੇ ਨਾਲ ਕੱਲ੍ਹ 4 ਤਰੀਕ ਨੂੰ ਮੀਟਿੰਗ ਕੀਤੀ ਗਈ ਹੈ ਆਦਮਪੁਰ ਦੀ। ਅਸੀਂ ਡੋਰ ਟੂ ਡੋਰ ਕਰਨੀ ਹੈ। ਇਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕੀਤਾ। ਉਹਦੇ ਵਿੱਚ ਜੀਤ ਲਾਲ ਭੱਟੀ ਜੀ, ਸਾਡੇ ਦਲਜੀਤ ਸਿੰਘ ਮਨਿਆਰ ਜੀ, ਸਾਡੇ ਜਿੰਨੇ ਐਮਸੀ ਆ, ਸਾਰੇ ਪੰਜ ਦੇ ਪੰਜ ਬੈਠੇ ਸੀਗੇ। ਬਾਕੀ ਜਿਹੜੇ ਕੋਆਰਡੀਨੇਟਰ ਲਾਏ ਆ, ਉਹਦੇ ਵਿੱਚ ਬਲਾਕ ਪ੍ਰਧਾਨ ਲਾਏ ਆ, ਇਹ ਸਾਰਿਆਂ ਨਾਲ ਅਸੀਂ ਮੀਟਿੰਗ ਕੀਤੀ ਕਰਕੇ ਤਾਂ ਅਸੀਂ ਅੱਜ ਤੋਂ ਅਸੀਂ ਡੋਰ ਟੂ ਡੋਰ ਕਰਨਾ ਸ਼ੁਰੂ ਕੀਤਾ ਹੈ। ਇਹਦੇ ਵਾਸਤੇ ਸਾਡੇ ਜੋ ਵੀ ਬਣਦਾ ਹੋਵੇ, ਪਾਰਟੀ ਨੇ ਕੀਤਾ ਆ, ਕੰਮ ਕੀਤੇ ਆ, ਸਾਰੇ ਅਸੀਂ ਉਹਨਾਂ ਨੂੰ ਗਿਣਾਵਾਂਗੇ। ਸਾਡੇ ਬਿਜਲੀ ਦਾ ਬਿੱਲ ਫ੍ਰੀ, ਮੁਹੱਲਾ ਕਲੀਨਿਕ, ਹੋਰ ਸਕੂਲਾਂ ਦੇ ਜੋ ਵੀ ਕੀਤੇ ਆ, ਐਵੀਨੈਸ ਬਣਾਏ ਆ, ਉਹਨਾਂ ਦੇ ਬਾਰੇ ਦੱਸਾਂਗੇ। ਸਾਰਾ ਕੁਛ ਅਸੀਂ ਉਹਨਾਂ ਪਾਰਟੀ ਦਾ ਦੱਸਾਂਗੇ, ਕੀ ਕੀ ਅਸੀਂ ਕੰਮ ਕੀਤੇ ਆ, ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਘਰ ਘਰ ਜਾ ਕੇ ਕਰਾਂਗੇ।
ਇਸ ਮੌਕੇ ਪਰਮਜੀਤ ਸਿੰਘ market committee chairman, Amrik Singh Sweety, MC Krishna Grewal, MC Vikram Baddan, MC Surinder Kumar, MC Kannu ਅਤੇ ਸਰਪੰਚ ਹਰਵਿੰਦਰ ਸਿੰਘ ਗਰੇਵਾਲ ਆਦਿ ਹਾਜ਼ਰ ਸਨ। ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।